ਖਨੌਰੀ ਤੇ ਸ਼ੰਭੂ ਬਾਰਡਰ ਤੇ ਪਿਛਲੇ ਕਈ ਮਹੀਨਿਆਂ ਤੋਂ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਵੱਲੋਂ ਹੁਣ ਵੱਡਾ ਐਲਾਨ ਕੀਤਾ ਗਿਆ ਹੈ। ਕਿਸਾਨਾਂ ਦਾ ਗੁੱਸਾ ਲਗਾਤਾਰ ਵਧਦਾ ਜਾ ਰਿਹਾ ਹੈ। ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਤੇ ਤਲਖੀ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਤੈਅ ਕੀਤੀ ਜਾ ਸਕਦੀ ਹੈ। ਕਿਸਾਨ ਜਥੇਬੰਦੀਆਂ ਨੇ ਆਪਣੀਆਂ ਮੰਗਾਂ ਦੀ ਪੂਰਤੀ ਦੇ ਲਈ ਕੇਂਦਰ ਤੇ ਸੂਬਾ ਸਰਕਾਰਾਂ ਦੇ ਆਗੂਆਂ ਤੇ ਦਬਾਅ ਵਧਾਉਣ ਦੇ ਲਈ ਹੁਣ 26 ਨਵੰਬਰ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਖਨੌਰੀ ਸਰਹੱਦ ਵਿਖੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਗਏ ਨੇ ਤੇ 17 ਨਵੰਬਰ ਨੂੰ ਪਾਠ ਦੇ ਭੋਗ ਪਾਏ ਜਾਣਗੇ। ਕਿਸਾਨ ਆਗੂਆਂ ਨੇ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਸੂਬੇ ਭਰ ਦੇ ਕਿਸਾਨਾਂ ਨੂੰ ਸ਼ਮੂਲੀਅਤ ਕਰਨ ਦਾ ਸੱਦਾ ਦਿੱਤਾ ਹੈ, ਤਾਂ ਜੋ ਕਿਸਾਨ ਆਪਣੀ ਏਕਤਾ ਤੇ ਆਪਣੀ ਤਾਕਤ ਤੋਂ ਸੂਬਾ ਤੇ ਕੇਂਦਰ ਸਰਕਾਰ ਨੂੰ ਜਾਣੂ ਕਰਵਾ ਸਕਣ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇਹ ਦੱਸਿਆ ਕਿ ਕੇਂਦਰ ਤੇ ਸੂਬਾ ਸਰਕਾਰਾਂ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਲਈ ਤਿਆਰ ਨਹੀਂ ਨੇ। ਉਹਨਾਂ ਨੇ ਕਿਸਾਨਾਂ ਬਾਰੇ ਇਹ ਕਿਹਾ ਕਿ ਸਰਕਾਰਾਂ ਕਿਸਾਨਾਂ ਬਾਰੇ ਸੋਚਣਾ ਵੀ ਨਹੀਂ ਚਾਹੁੰਦੀਆਂ, ਪੂਰੀ ਤਰ੍ਹਾਂ ਸੋਚਣਾ ਸਰਕਾਰਾਂ ਨੇ ਬੰਦ ਕਰ ਦਿੱਤਾ ਹੈ। ਸਰਕਾਰਾਂ ਦਾ ਧਿਆਨ ਦਿਵਾਉਂਦਿਆਂ ਪੰਜਾਬ ਦੀਆਂ ਦੋਵੇਂ ਸਰਹੱਦਾਂ ਤੇ ਚੱਲ ਰਹੇ ਕਿਸਾਨ ਸੰਘਰਸ਼ ਨੂੰ ਸਫਲਤਾ ਦੇ ਵੱਲ ਲਿਜਾਣ ਦੇ ਲਈ ਹੁਣ ਇੱਕ ਨਵੀਂ ਯੋਜਨਾ ਤਿਆਰ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਖੁਸ਼ੀ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਦਾ ਮੁੱਦਾ ਦੇਸ਼ ਦੀ ਸੰਸਦ ਤੱਕ ਪਹੁੰਚ ਚੁੱਕਾ ਹੈ। ਕਿਸਾਨ ਅੰਦੋਲਨ ਇਸ ਸਮੇਂ ਇਸ ਹੱਦ ਤੱਕ ਵੱਧ ਗਿਆ ਕਿ ਇਹ ਸੰਘਰਸ਼ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੇ ਬਿਨਾਂ ਖਤਮ ਹੋਣ ਵਾਲਾ ਨਹੀਂ ਹੈ। ਉਹਨਾਂ ਦਾ ਇਹ ਵੀ ਕਹਿਣਾ ਕਿ ਹੁਣ ਤੱਕ ਇਸ ਕਿਸਾਨ ਅੰਦੋਲਨ ਦੀ ਅਗਵਾਈ ਕਰਨ ਵਾਲੇ ਕਿਸਾਨ ਆਗੂ ਹੁਣ ਇੱਕ ਇੱਕ ਕਰਕੇ ਅੰਦੋਲਨ ਦੇ ਲਈ ਕੁਰਬਾਨੀਆਂ ਕਰਨਗੇ। ਕਿਸਾਨ ਆਗੂ 26 ਨਵੰਬਰ ਤੋਂ ਖਨੌਰੀ ਅਤੇ ਨਾਲ ਹੀ ਦੂਸਰੇ ਬਾਰਡਰਾਂ ਤੇ ਮਰਨ ਵਰਤ ਤੇ ਬੈਠਣਗੇ। ਜੇਕਰ ਇਸ ਦੌਰਾਨ ਕਿਸੇ ਕਿਸਾਨ ਆਗੂ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਮ੍ਰਿਤਕ ਦੇਹ ਧਰਨੇ ਵਾਲੀ ਥਾਂ ਤੇ ਰੱਖੀ ਜਾਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਕੋਈ ਹੋਰ ਕਿਸਾਨ ਆਗੂ ਮਰਨ ਵਰਤ ਜਾਰੀ ਰੱਖੇਗਾ। ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣ ਤੱਕ ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਇਸ ਦੇ ਨਾਲ ਹੀ ਕਿਸਾਨ ਆਗੂ ਨੇ ਇਹ ਵੀ ਕਿਹਾ ਕਿ ਬੇਸ਼ੱਕ ਅੱਜ ਹਾਲਾਤ ਕਿਸਾਨਾਂ ਦੇ ਹੱਕ ਵਿੱਚ ਨਹੀਂ ਨੇ, ਪਰ ਇਸ ਸਭ ਦੇ ਬਾਵਜੂਦ ਕਿਸਾਨ ਅੰਦੋਲਨ ਲਗਾਤਾਰ ਸਫਲਤਾ ਵੱਲ ਵਧ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਦੀ ਅਹਿਮ ਮੀਟਿੰਗ ਤੋਂ ਬਾਅਦ ਇਸ ਐਲਾਨੇ ਫੈਸਲੇ ਤੋਂ ਬਾਅਦ ਸਰਕਾਰਾਂ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਕਿਸਾਨ ਆਗੂਆਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਮਰਨ ਵਰਤ ਦਾ ਅਸਰ ਭਾਵੇਂ ਜਿਮਨੀ ਚੋਣਾਂ ਦੇ ਵਿੱਚ ਨਜ਼ਰ ਨਾ ਆਵੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀਆਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਇਸ ਦਾ ਅਸਰ ਜ਼ਰੂਰ ਸਰਕਾਰਾਂ ਨੂੰ ਵੇਖਣ ਨੂੰ ਮਿਲੇਗਾ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ। 277ਵਾਂ ਦਿਨ ਹੋ ਗਿਆ ਸਾਡੇ ਮੋਰਚੇ ਨੂੰ ਚੱਲਦਿਆਂ ਹੋਇਆਂ। ਇੰਨੀ ਧੁੰਦ ਠੰਡ ਦੇ ਵਿੱਚ ਵੀ ਕਿਸਾਨਾਂ ਮਜ਼ਦੂਰਾਂ ਦੀ ਲਗਾਤਾਰ ਮੋਰਚਿਆਂ ਦੇ ਉੱਤੇ ਗਿਣਤੀ ਵੱਧ ਰਹੀ ਹੋ ਗਈ ਹੈ। ਅੱਜ 12 ਵਜੇ ਚੰਡੀਗੜ੍ਹ ਕਿਸਾਨ ਭਵਨ 'ਚ ਪੀਸੀ ਕਰਕੇ ਹੋਰ ਤਿੱਖੇ ਅੰਦੋਲਨਾਂ ਦਾ ਐਲਾਨ ਹੋਊਗਾ। ਉਹ ਤੋਂ ਗਾਹਾਂ ਵੀ ਮੀਟਿੰਗਾਂ ਕਰਕੇ ਤਿੱਖੇ ਅੰਦੋਲਨਾਂ ਦਾ ਐਲਾਨ ਕਰਾਂਗੇ। ਇਹਦੇ ਨਾਲ ਦੀ ਨਾਲ ਅਸੀਂ ਜਿਹੜੀ ਮੰਗ ਨੂੰ ਲੈ ਕੇ ਚੱਲੇ ਸੀ, ਜਿਵੇਂ ਮੋਦੀ ਸਾਹਿਬ ਦਾ ਦਾਅਵਾ ਸੀ ਵੀ ਐਮਐਸਪੀ ਹੈ, ਐਮਐਸਪੀ ਰਹੂਗੀ ਤੇ ਐਮਐਸਪੀ ਦਿੰਦੇ ਰਹਾਂਗੇ, ਪਰ ਅਸੀਂ ਜੋ ਦੇਖ ਰਹੇ ਹਾਂ, ਜੋ ਮਹਾਰਾਸ਼ਟਰ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਸੋਇਆਬੀਨ ਦਾ ਜਿਹੜਾ ਭਾਅ ਇਹਨਾਂ ਨੇ ਐਲਾਨ ਕੀਤਾ 4890 ਰੁਪਏ ਔਰ ਉੱਥੇ ਵਿਕਣ 1200 ਰੁਪਏ ਤੋਂ ਹੇਠ ਡਈ ਆ। ਸਰਕਾਰ ਮੰਨ ਗਈ ਵੀ 6000 ਰੁਪਈਆ ਸੋਇਆਬੀਨ ਤੇ ਖਰਚ ਆਉਂਦਾ। ਮਹਾਰਾਸ਼ਟਰ ਦੂਜਾ ਵੱਡਾ ਸਟੇਟ ਆ ਸੋਇਆਬੀਨ ਨੂੰ ਪੈਦਾ ਕਰਨ ਦਾ। ਹੁਣ ਤਾਂ ਵੋਟਾਂ ਦੀ ਲੋੜ ਆ, ਫਿਰ ਵੀ ਖਰੀਦ ਨਹੀਂ ਹੋ ਰਹੀ। ਔਰ ਇਹ ਤੋਂ ਗਾਹਾਂ ਉੱਥੇ ਕਪਾਹ ਦੀ ਵੱਡਾ ਖੇਤਰ ਆ, ਕਪਾਹ ਵਾਲੇ ਕਿਸਾਨ ਵੀ ਰੋ ਰਹੇ ਹੈਗੇ ਆ। ਤੋ ਜਿਹੜੀ ਸਾਡੀ ਮੰਗ ਸੀ ਉਹਦੀ ਵਾਜਿਬਤ ਦਿਖਦੀ ਆ ਵੀ ਜਿਹੜਾ ਸਰਕਾਰ ਕਹਿੰਦੀ ਸੀ ਵੀ ਮੁਫਤ ਦੀਆਂ ਰਿਉੜੀਆਂ ਨਹੀਂ ਵੰਡਣੀਆਂ ਚਾਹੀਦੀਆਂ, ਕੋਈ ਝੂਠੇ ਲਾਰੇ ਨਹੀਂ ਲਾਉਣੇ ਚਾਹੀਦੇ ਲੋਕਾਂ ਨਾਲ, ਪਰ ਮਹਾਰਾਸ਼ਟਰ ਤੇ ਝਾਰਖੰਡ ਦੀ ਇਲੈਕਸ਼ਨ ਦੇ ਵਿੱਚ ਮੋਦੀ ਜੀ ਹੁਣੀ ਝੂਠੇ ਲਾਰੇ ਲਾ ਰਹੇ ਨੇ ਲੋਕਾਂ ਨੂੰ। ਇਹ ਤੋਂ ਗਾਹਾਂਗਾ ਉਹਨਾਂ ਦੀਆਂ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ, ਇਹਦੇ ਕਰਕੇ 6.25% ਅੱਜ ਮਹਿੰਗਾਈ ਦੀ ਦਰ ਵੱਧ ਗਈ ਹੈਗੀ ਆ ਔਰ ਡਾਲਰ ਦੇ ਮੁਕਾਬਲੇ ਰੁਪਈਆ ਹੇਠਾਂ ਡਿੱਗ ਪਿਆ। ਇਹ ਮੋਦੀ ਜੀ ਕਹਿੰਦੇ ਸੀ ਵੀ ਜੇ ਰੁਪਈਆ ਹੇਠਾਂ ਜਾਊਗਾ ਤੇ ਦੇਸ਼ ਹੇਠਾਂ ਚਲਿਆ ਜਾਣਾ, ਦੇਸ਼ ਬਰਬਾਦ ਹੋ ਜੂ। ਇਹਦਾ ਮਤਲਬ ਮੋਦੀ ਜੀ ਹੁਣਾਂ ਨੇ ਦੇਸ਼ ਬਰਬਾਦ ਕਰ ਦਿੱਤਾ। ਜਦੋਂ ਮੋਦੀ ਜੀ ਆਏ ਸੀ ਉਦੋਂ 58 ਜਾਂ 60 ਲੱਖ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਸੀ ਦੇਸ਼ ਸਰ, ਹੁਣ 1 ਪੁਆਇੰਟ ਲਗਭਗ 90 ਲੱਖ ਕਰੋੜ ਦਾ ਕਰਜ਼ਾ ਦੇਸ਼ ਦੇ ਸਿਰ ਚੜ ਗਿਆ। ਇਹ ਕਿਹੜਾ ਵਿਕਾਸ ਹੈ ਜਿਹੜਾ ਮੋਦੀ ਸਾਹਿਬ ਕਰ ਰਹੇ ਨੇ? ਤਾਂ ਸਾਡੇ ਹਿਸਾਬ ਨਾਲ ਆਮ ਜਨਤਾ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ ਵਿਨਾਸ਼ ਆ। ਜੇ ਦੇਸ਼ ਨੂੰ ਪੈਰਾਂ ਸਿਰ ਖੜਨਾ, ਤੁਸੀਂ ਯੂਥ ਨੂੰ ਰੁਜ਼ਗਾਰ ਦਿਓ, ਕਿਸਾਨਾਂ ਨੂੰ ਪੈਦਾਵਾਰੀ ਦਾ ਸਹੀ ਮੁੱਲ ਦਿਓ, ਮਜ਼ਦੂਰ ਨੂੰ ਰੁਜ਼ਗਾਰ ਦਿਓ, ਜਿਹੜੀਆਂ ਸਾਡੀਆਂ ਮੰਗਾਂ ਨੇ। ਇਸ ਕਰਕੇ ਵੱਧ ਤੋਂ ਵੱਧ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਮੋਰਚਿਆਂ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ। ਇਹ ਤੋਂ ਗਾਂਹ ਭਰਾਓ, ਭਾਜਪਾ ਪੰਜਾਬ ਤੇ ਹਰਿਆਣੇ ਦੇ ਅੰਦਰ ਪਾੜਾ ਕਿਵੇਂ ਪਾਇਆ ਜਾਏ, ਇੱਥੇ ਲਾਂਬੂ ਕਿਵੇਂ ਲਾਏ ਜਾਣ। ਹੁਣ ਜਦੋਂ ਅੰਦੋਲਨ ਤੇਜ਼ ਹੋ ਰਿਹਾ, ਕਿਸਾਨ ਮਜ਼ਦੂਰ ਇਕੱਠੇ ਹੋ ਕੇ ਲੜਨਾ ਚਾਹੁੰਦੇ ਦੇਸ਼ ਦੇ, ਤੇ ਭਾਜਪਾ ਦੀ ਸਰਕਾਰ ਪੰਜਾਬ ਦੇ ਅੰਦਰ ਇਹੋ ਜਿਹੇ ਮੁੱਦੇ ਲੈ ਕੇ ਆਊਗੀ ਜਿਹਦੇ ਨਾਲ ਭਾਈਚਾਰਕ ਸਾਂਝ ਨੂੰ ਤੋੜਿਆ ਜਾ ਸਕੇ। ਇਹਨਾਂ ਗੱਲਾਂ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ। ਔਰ ਯਾਦ ਰੱਖਿਓ ਵੀ ਦੋਵਾਂ ਸਰਕਾਰਾਂ ਨੇ ਜਿਵੇਂ ਪੰਜਾਬ ਦੇ ਅੰਦਰ ਝੋਨੇ ਨੂੰ ਰੋਲਿਆ ਵਾ, ਗਾਂਹ ਆਉਣ ਵਾਲੇ ਸਮੇਂ 'ਚ ਸੈਲੋ ਗੋਦਾਮਾਂ ਵਾਲੀ ਪਾਲਿਸੀ ਕੇਂਦਰ ਲਿਆਇਆ, ਮਾਨ ਸਰਕਾਰ ਵੀ ਮੰਨੂਗੀ, ਪਿਛਲੀ ਵਾਰ ਲੜ ਕੇ ਸੈਲੋ ਗੋਦਾਮਾਂ ਵਾਲੀ ਪਾਲਿਸੀ ਨੂੰ ਰੱਦ ਕਰਾਇਆ ਸੀ। ਕਣਕ ਵੇਚਣ 'ਚ ਵੀ ਸਾਨੂੰ ਸਮੱਸਿਆ ਆਉਣਗੀਆਂ, ਇਹਦੇ ਲਈ ਸੰਘਰਸ਼ ਬਹੁਤ ਜ਼ਰੂਰੀ ਹੈਗਾ। ਧੰਨਵਾਦ।